ਐਵੇਂ ਨਾ ਭੁਲੇਖੇ 'ਚ ਪੈ ਜਾਓ, ਅੰਮ੍ਰਿਤ ਛਕ ਲਿਆ, ਪਾਠ ਕਰ ਲਿਆ, ਗੁਰੂ ਘਰ ਚੱਲ ਗਏ ਤੇ ਆਪਾਂ ਗੁਰਮੁਖ ਬਣ ਗਏ। ਠੀਕ ਹੈ ਜੀ, ਸਿਰ ਤੇ ਪਟਕਾ ਬੰਨ੍ਹ ਲਿਆ ਤੇ ਗੁਰਮੁਖ ਬਣ ਗਏ। ਪਤਾ ਜੇ ਸਿਰ ਕਿਉਂ ਢੱਕੀਦਾ? ਆਪਾਂ ਸਿਰ ਢੱਕਿਆ ਸਾਰਿਆਂ ਨੇ, ਕਦ ਲਈ ਢੱਕਿਆ? ਕਦੀ ਗੌਰ ਕੀਤੀ ਭਲਾ ਕਦ ਲਈ ਢੱਕਿਆ? ਬਸ ਉਹ ਗੁਰਸਿੱਖ ਬਾਹਰ ਖੜਾ, ਬੀਬੀ ਜੀ ਸਿਰ ਢੱਕ ਕੇ, ਭਾਜੀ ਸਿਰ ਢੱਕ ਕੇ, ਸਿਰ ਢੱਕ ਕੇ, ਸਿਰ ਢੱਕ ਕੇ। ਦਾਸ ਨੇ ਇੱਕ ਦਿਨ ਪੁੱਛਿਆ, ਕੋਈ ਕਿਸੇ ਗੁਰਦੁਆਰੇ ਸਾਹਿਬ ਗਏ, ਉਹ ਖਾਲਸਾ ਕਹਿ ਰਿਹਾ ਸੀ ਸਿਰ ਢੱਕ ਕੇ, ਸਿਰ ਢੱਕ ਕੇ। ਤਾਂ ਅਸੀਂ ਕੀ ਪੁੱਛਿਆ? ਮੈਂ ਤੁਸੀਂ ਢੱਕਿਆ ਜੀ, ਤੁਸੀਂ ਢੱਕਿਆ? ਤਾਂ ਕੋ ਕੀ ਕਹਿੰਦਾ ਹੱਸ ਕੇ, ਕਹਿੰਦਾ ਆਹ ਕੀ ਹੈ? ਇਹ ਖਾਲਸਾ, ਇਹ ਤਾਂ ਅਸੀਂ ਵੀ ਬੱਧਾ, ਤੂੰ ਸਿਰ ਢੱਕਿਆ, ਦੱਸ ਸਿਰ ਢੱਕਣ ਦੀ ਮਹਾਨਤਾ ਕੀ ਹੈ? ਕਹਿੰਦਾ ਚੰਗੇ ਬੰਦੇ ਹੋ, ਹਾਏ ਕਹੀ ਜਾਂਦੇ ਹੋ। ਖਾਲਸਾ ਸਿਰ ਢੱਕਣ ਦੀ ਮਹਾਨਤਾ ਹੈ। ਗੁਰੂ ਜੀ ਕਹਿੰਦੇ ਸਿੱਖਾ ਗੁਰੂ ਘਰ ਆਉਣਾ ਹੈ ਸਿਰ ਢੱਕ ਕੇ, ਪਾਠ ਕਰਨਾ ਸਿਰ ਢੱਕ ਕੇ, ਲੰਗਰ ਛਕਣਾ ਸਿਰ ਢੱਕ ਕੇ, ਲੰਗਰ ਛਕਾਉਣਾ ਸਿਰ ਢੱਕ ਕੇ, ਤੇ ਕੋਸ਼ਿਸ਼ ਕਰ ਸਿੱਖਾ 24 ਘੰਟੇ ਤੇਰਾ ਸਿਰ ਢੱਕਿਆ ਹੋਣਾ ਚਾਹੀਦਾ। ਕਿਉਂ? ਕੀ ਲੋੜ ਪੈ ਗਈ ਬਾਦਸ਼ਾਹ? ਤੇ ਬਾਦਸ਼ਾਹ ਕੀ ਕਹਿੰਦੇ ਸੁਣਿਓ, ਸਿਰ ਮੁਸਲਮਾਨ ਵੀ ਢੱਕਦੇ ਆ, ਸਿਰ ਈਸਾਈ ਵੀ ਢੱਕਦੇ ਆ, ਸਿਰ ਹਿੰਦੂ ਵੀ ਢੱਕਦੇ ਆ, ਸਿਰ ਸਿੱਖ ਵੀ ਢੱਕਦੇ ਆ। ਸਿਰ ਢੱਕਣ ਦੀ ਮਹਾਨਤਾ ਕੀ ਹੈ? ਸਿਰ ਪਤਾ ਕਿਹਨੂੰ ਕਹਿੰਦੇ ਜੀ? ਸਿਰ ਮੱਤ ਨੂੰ ਕਹਿੰਦੇ ਜੀ, ਸਿਰ ਮੱਤ ਨੂੰ ਕਹਿੰਦੇ ਆ। ਤੇ ਗੁਰੂ ਸਾਹਿਬ ਨੇ ਕਹਿੰਦੇ ਉਹ ਸਿੱਖਾ ਸਿਰ ਢੱਕ ਕੇ ਮੇਰੇ ਕੋਲ ਆ, ਆਪਣੀ ਮੱਤ ਢੱਕ ਕੇ ਤੇ ਗੁਰਬਾਣੀ ਪੜ੍ਹ, ਆਪਣੀ ਮੱਤ ਢੱਕ ਕੇ ਇੱਥੇ ਮੇਰੇ ਕੋਲ ਆ, ਤਾਂ ਤੇਰਾ ਮੇਰਾ ਨਾਤਾ ਜੁੜਨਾ ਏ। ਜੇ ਤੂੰ ਆਪਣੀ ਮੱਤ ਨਹੀਂ ਢੱਕੀ, ਸਾਰੀ ਉਮਰ ਪਾਠ ਕਰਦਾ ਰਹੀ, ਤੇਰਾ ਮੇਰਾ ਕਦੀ ਨਾਤਾ ਜੁੜਨਾ ਹੀ ਨਹੀਂ। ਇਹਨੂੰ ਮੱਤ ਢੱਕਣਾ ਕਹਿੰਦੇ। ਹੁਣ ਤੁਸੀਂ ਕਹੋਗੇ ਵੀ ਤੁਸੀਂ ਮੱਤ ਲਫ਼ਜ਼ ਕਿੱਦਾਂ ਲੈ ਲਿਆ? ਕਹੋਗੇ ਨਾ ਕਿ ਤੁਸੀਂ ਸਿਰ ਨੂੰ ਮੱਤ ਕਿੱਦਾਂ ਕਹਿ ਦਿੱਤਾ? ਤੁਹਾਨੂੰ ਪਤਾ ਸਭ ਤੋਂ ਪਹਿਲਾਂ ਸਿਰ ਕਿਹਨੇ ਮੰਗਿਆ? ਪਤਾ ਜੀ ਭਲਾ? ਗੱਜ ਕੇ ਕਹੋਗੇ ਲਓ ਬਾਬਾ ਜੀ ਆਹ ਕਿਹੜੀ ਗੱਲ ਕੀਤੀ, ਸਭ ਤੋਂ ਪਹਿਲਾਂ ਸਿਰ ਗੁਰੂ ਕਲਗੀਧਰ ਪਾਤਸ਼ਾਹ ਨੇ ਮੰਗਿਆ। ਕਹੋਗੇ ਨਾ ਜੀ? ਉਹ ਇਹੀ ਕਹੋਗੇ ਨਾ? ਧਿਆਨ ਨਾਲ ਸੁਣਨਾ। ਮੈਂ ਤਾਂ ਹੀ ਬੇਨਤੀ ਕੀਤੀ ਵੀ ਬੀਬੀਆਂ ਬੱਚਿਆਂ ਨੂੰ ਚੁੱਪ ਕਰਾ ਲਿਓ, ਦਾਸ ਥੋੜਾ ਡੂੰਘਾਈ ਤੱਕ ਚੱਲ ਜਾਂਦਾ। ਸੁਣਿਓ, ਸਭ ਤੋਂ ਪਹਿਲਾਂ ਸਿਰ ਕਿਹਨੇ ਮੰਗਿਆ? ਪੜ੍ਹਦੇ ਹੋ ਬਾਣੀ ਤੁਸੀਂ, ਸਭ ਤੋਂ ਪਹਿਲਾਂ ਸਿਰ ਗੁਰੂ ਨਾਨਕ ਪਾਤਸ਼ਾਹ ਨੇ ਮੰਗਿਆ। ਠੀਕ ਹੈ ਜੀ, ਪੜ੍ਹਿਓ ਕਿੱਥੇ ਲਿਖਿਆ? 1412 ਅੰਗ ਦੇ ਉੱਤੇ, 1412 ਅੰਗ ਤੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਲਿਖੀ। ਮੈਂ ਪੰਕਤੀ ਸੁਣੀ, ਤੁਸੀਂ ਹੱਸ ਪੈਣਾ, ਉਹ ਆਹ ਤਾਂ ਸਾਨੂੰ ਚੇਤੇ ਸੀ ਯਾਰ। ਕੀ ਲਿਖਿਆ ਗੁਰੂ ਨਾਨਕ ਪਾਤਸ਼ਾਹ ਨੇ? ਕਹਿੰਦੇ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਿਹੜਾ ਸਿਰ? ਕਹਿੰਦੇ ਜੇ ਤੈਨੂੰ ਮਨ ਵਿੱਚ ਚਾਅ ਆ ਕਾਹਦਾ? ਪ੍ਰੇਮ ਦੀ ਖੇਡ ਖੇਡਣ ਦਾ। ਕਿਹੜੀ ਪ੍ਰੇਮ ਦੀ ਖੇਡ? ਪ੍ਰੇਮ ਇੱਕ ਖੇਡ ਆ ਜਿਹ 'ਚ ਪਰਮਾਤਮਾ ਮਿਲਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ। ਕਿਹੜਾ ਸਿਰ? ਆਪਣੀ ਮੱਤ ਤਲੀ ਤੇ ਰੱਖਣ ਦਾ ਮਤਲਬ ਹੁੰਦਾ ਆਪਣਾ ਸਿਰ ਵੱਖਰਾ ਕਰ ਦਿਓ। ਕਹਿੰਦੇ ਆਪਣੀ ਮੱਤ ਆਪਣੀ ਸੋਚ ਤੋਂ ਵੱਖਰੀ ਕਰ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ। ਦੱਸੋ, ਕਹਿੰਦੇ ਮੈਨੂੰ ਸਿਰ ਦੇ ਆਪਣਾ, ਸਿਰ ਦੀਜੇ ਕਾਣ ਨਾ ਕੀਜੇ, ਕੀ ਦੇ? ਆਪਣੀ ਮੱਤ ਮੈਨੂੰ ਦੇ। ਔਰ ਹੋਰ ਪੜ੍ਹ ਲਓ, ਗੁਰਬਾਣੀ 'ਚ ਲਿਖਿਆ ਮਨ ਵੇਚੈ ਸਤਿਗੁਰ ਕੇ ਪਾਸ ਤਿਸ ਸੇਵਕ ਹੈ ਕਾਰਜ ਰਾਸ। ਕਹਿੰਦੇ ਮੱਤ ਦੇ ਮੈਨੂੰ। ਸੋ ਧਿਆਨ ਦੇਣਾ, ਸਿਰ ਢੱਕਣ ਦਾ ਮਤਲਬ ਹੈ ਮੱਤ।